ਬਹੁਤ ਬਹੁਤ ਧੰਨਵਾਦ ਉਹਨਾਂ ਸਾਰੇ ਬੱਚਿਆਂ ਦਾ, ਉਹਨਾਂ ਦੇ ਮਾਪਿਆਂ ਦਾ। ਗੁਰੂ ਮਹਾਰਾਜ ਉਹਨਾਂ ਨੂੰ ਕਲਾ ਦਾ ਜੀਵਨ ਬਖਸ਼ਿਸ਼ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦੇ ਗੁਰਦੁਆਰਾ ਸਾਹਿਬ ਪਿੰਡ ਚੱਕ ਸ਼ਰੀਫ ਦੇ ਵਿੱਚ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਨੂੰ ਅੱਜ ਵਿਦਾਇਗੀ ਜਿਹੜੀ ਆ ਕਰ ਰਹੇ ਨੇ, ਉਹ ਜਿਹੜੇ ਆ ਸੇਵਾ ਮੁਕਤ ਹੋਣ ਜਾ ਰਹੇ ਨੇ। ਬੜੇ ਲੰਬੇ ਅਰਸੇ ਤੋਂ, ਸੰਨ ਦੋ ਹਜ਼ਾਰ ਤੋਂ ਲੈ ਕੇ ਸੰਨ ਦੋ ਹਜ਼ਾਰ ਪੱਚੀ ਤੱਕ ਪੱਚੀ ਸਾਲ ਜਿਹੜੇ ਆ ਉਹਨਾਂ ਨੇ ਇੱਥੇ ਸੇਵਾ ਨਿਭਾਈ ਹੈ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ। ਸੋ ਕਰਦੇ ਹਾਂ ਗੱਲਬਾਤ ਭਾਈ ਸਾਹਿਬ ਭਾਈ ਜਿਹੜੇ ਨੇ ਭੁਪਿੰਦਰ ਸਿੰਘ ਜੀ ਅੱਜ ਸੇਵਾ ਮੁਕਤ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਮੈਂ ਦੇਖ ਰਿਹਾ ਸੀ ਪੂਰੇ ਪਿੰਡ ਦੀਆਂ ਬੀਬੀਆਂ ਦੀਆਂ, ਭਾਈਆਂ ਦੀਆਂ ਅੱਖਾਂ ਬਿਲਕੁਲ ਨਮ ਸੀ, ਹਾਲਾਂਕਿ ਜ਼ਿਆਦਾਤਰ ਭਾਈ ਵੀ ਤੇ ਬੀਬੀਆਂ ਵੀ ਰੋ ਰਹੇ ਸੀ। ਤੁਹਾਨੂੰ ਅੱਜ ਜਿਹੜੀ ਆ ਵਿਦਾਇਗੀ ਜਿਹੜੀ ਆ ਕਰ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਦੇ ਸੰਬੰਧ 'ਚ?
ਮੈਂ ਇਹੋ ਕਹਿਣਾ ਚਾਹੁੰਦਾ ਹਾਂ ਕਿ ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਜੋ ਪਿੰਡ ਚੱਕ ਸ਼ਰੀਫ ਦੀ ਸੰਗਤਾਂ ਨੇ ਪਿਆਰ ਬਖਸ਼ਿਸ਼ ਕੀਤਾ ਹੈ, ਉਸ ਪਿਆਰ ਦਾ ਮੈਂ ਮੁੱਲ ਜਿਹੜਾ ਉਹ ਨਹੀਂ ਦੇ ਸਕਦਾ। ਬਹੁਤ ਮਾਣ ਸਤਿਕਾਰ ਬਖਸ਼ਿਸ਼ ਕੀਤਾ ਹੈ ਕਿ ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਮੇਰੇ ਨੌਜਵਾਨ ਵੀਰਾਂ ਨੇ, ਭੈਣਾਂ ਨੇ, ਬਜ਼ੁਰਗਾਂ ਨੇ ਬਹੁਤ ਮਿਆ ਪਿਆਰ ਜਿਹੜਾ ਬਖਸ਼ਿਸ਼ ਕੀਤਾ। ਅੱਜ ਇਸੇ ਹੀ ਪਿਆਰ ਸਦਕਾ ਜਿਹੜਾ ਸੀ ਉਹ ਮਨ ਦੇ ਵਿੱਚ ਵਿਰਾਗ, ਸੰਗਤਾਂ ਦੇ ਅੱਖਾਂ ਦੇ ਵਿੱਚ ਵੈਰਾਗ, ਜਿਹੜਾ ਪਿਆਰ ਹੈ ਹੀ ਇਸ ਜਿਹੜਾ ਹੈ ਐਸਾ ਹੈ ਕਿ ਪਿਆਰ ਦਾ ਜਿਹੜਾ ਹੈ ਮੁੱਲ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਇਹਨੂੰ ਸਮਾਂ ਲੱਗਣਾ ਹੈ। ਜੋ ਸੰਗਤਾਂ ਨੇ ਪਿਆਰ ਬਖਸ਼ਿਸ਼ ਕੀਤਾ ਹੈ, ਕੋਈ ਤਿੰਨ ਚਾਰ ਮਹੀਨੇ ਤੱਕ ਜਿਹੜਾ ਇਹ ਸਮਾਂ ਲੱਗਣਾ ਹੈ, ਕਿਉਂਕਿ ਜੋ ਇਹਨਾਂ ਸੰਗਤਾਂ ਨੇ ਪਿਆਰ ਬਖਸ਼ਿਸ਼ ਕੀਤਾ ਹੈ, ਮਹਾਰਾਜ ਕਿਰਪਾ ਕਰਨ। ਮੈਂ ਇਹੋ ਹੀ ਅਰਦਾਸ ਕਰਦਾ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਕਿ ਨਗਰ ਨੂੰ ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ।
ਇਹੋ ਜਿਹੀਆਂ ਵੀਡੀਓ ਬਹੁਤ ਘੱਟ ਵੇਖਣ ਨੂੰ ਮਿਲਦੀਆਂ, ਕਿਉਂਕਿ ਜਿੰਨਾ ਸਤਿਕਾਰ ਅ, ਗੁਰੂ ਕੇ ਵਜ਼ੀਰਾਂ ਦਾ ਅੱਜ ਹੋ ਰਿਹਾ, ਕਿਉਂਕਿ ਮੈਂ ਦੇਖ ਰਿਹਾ ਸੀਗਾ ਸੋਨੇ ਦਾ ਕੜਾ ਵੀ ਦੋ ਤੋਲੇ ਦਾ, ਪੰਜਾਹ ਹਜ਼ਾਰ ਰੁਪਈਆ ਇੱਕ, ਤੀਹ ਇੱਕ, ਹੋਰ ਵੀ ਕਈ ਸੇਵਾਵਾਂ ਜਿਹੜੀਆਂ ਸੰਗਤ ਨੇ ਬੜਾ ਵੱਡਾ ਪਿਆਰ ਦਿੱਤਾ। ਆਮ ਤੌਰ ਤੇ ਇਹ ਵੇਖਣ ਨੂੰ ਨਹੀਂ ਮਿਲਦਾ, ਕਿਉਂਕਿ ਇਹ ਜ਼ਰੂਰੀ ਆ ਕਿ ਸਿੱਖ ਕੌਮ ਨੂੰ ਜਿਹੜੀ ਮੈਨੂੰ ਲੱਗਦਾ ਕਿ ਸਿੱਖਾਂ ਦੀ ਬਾਂਹ ਜਿਹੜੀ ਆ ਪਹਿਲੇ ਨੰਬਰ ਤੇ ਫੜਨੀ ਚਾਹੀਦੀ, ਜਿੱਦਾਂ ਕਿ ਅੱਜ ਇਸ ਪਿੰਡ ਨੇ ਜਿਹੜਾ ਉਹ ਅੱਜ ਪ੍ਰੂਫ ਕਰ ਦਿੱਤਾ।
ਹਾਂਜੀ, ਕਿਉਂਕਿ ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਮੈਨੂੰ ਵੀ ਨਹੀਂ ਸੀ ਪਤਾ ਇੰਨੇ ਸਮੇਂ ਦੇ ਵਿੱਚ ਕਿ ਅੱਜ ਇੰਨਾ ਜਿਹੜਾ ਪਿਆਰ ਉਹ ਸਾਹਮਣੇ ਆਵੇਗਾ। ਜੋ ਵੀ ਅੱਜ ਮਾਣ ਸਤਿਕਾਰ ਕੀਤਾ ਹੈ ਪਿੰਡ ਚੱਕ ਸ਼ਰੀਫ ਦੇ ਸੰਗਤਾਂ ਨੇ, ਸਿਰਪਾਓ ਦੇ ਨਾਲ ਕੀਤਾ, ਹਾਰਾਂ ਦੇ ਨਾਲ ਕੀਤਾ ਹੈ, ਐਨ ਆਰ ਆਈ ਵੀਰਾਂ ਨੇ ਕੀਤਾ ਹੈ। ਮੈਨੂੰ ਵੀ ਨਹੀਂ ਪਤਾ ਕਿ ਮੇਰੇ ਵੀਰ ਜਿਹੜੇ ਮੇਰੇ ਨਾਲ ਇੰਨੇ ਜੁੜੇ ਹੋਏ ਨੇ, ਪਰ ਬੜਾ ਹੀ ਮਾਣ ਸਤਿਕਾਰ ਕੀਤਾ ਹੈ ਕਿ ਜਦੋਂ ਉਹਨਾਂ ਨੂੰ ਨੌਜਵਾਨਾਂ ਨੂੰ ਪਤਾ ਲੱਗਾ, ਐਨ ਆਰ ਆਈ ਵੀਰਾਂ ਨੂੰ ਪਤਾ ਲੱਗਿਆ ਕਿ ਅਸੀਂ ਸੇਵਾ ਤੋਂ ਮੁਕਤ ਹੋ ਰਹੇ ਹਾਂ।
ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ, ਇਹ ਕੀ ਨਾਮ ਆਪਣਾ ਜੀ?
ਬਲਜੀਤ ਕੌਰ।
ਅਹ ਕਿਵੇਂ ਲੱਗ ਰਿਹਾ ਕਿ ਅੱਜ ਭਾਈ ਸਾਹਿਬ ਸੇਵਾ ਮੁਕਤ ਹੋਏ ਨੇ, ਪੂਰੇ ਪਿੰਡ ਦਾ ਤੁਸੀਂ ਪਿਆਰ ਵੇਖ ਰਹੇ ਹੋ, ਸਾਰੀਆਂ ਬੀਬੀਆਂ ਭੈਣਾਂ ਭਾਈ ਸਾਹਿਬ ਜਿਹੜੇ ਰੋ ਰਹੇ ਸੀ, ਅੱਖਾਂ ਨਮ ਸੀ, ਕਿਵੇਂ ਵੇਖਦੇ ਹੋ ਜੀ?
ਬਸ ਸੰਗਤ ਦਾ ਪਿਆਰ ਹੈ ਜੀ, ਇਸੇ ਤਰ੍ਹਾਂ ਹੀ ਸਭ ਨੂੰ ਮਿਲੇ। ਇਸ ਦੇ ਕਰਨੇ ਜਿਹੜੇ ਵੀ ਗੁਰੂ ਘਰ 'ਚ ਡਿਊਟੀ ਕਰਦੇ ਆ, ਸਭ ਦੀ ਸੇਵਾ ਇੱਦਾਂ ਹੀ ਗੁਰੂ ਘਰ 'ਚ ਪ੍ਰਵਾਨ ਕੀਤੀ ਜਾਵੇ ਬਸ।
ਸੋ ਸਾਡੇ ਨਾਲ ਮੌਜੂਦਾ ਸਰਪੰਚ ਸਰਦਾਰ ਬਲਜੀਤ ਸਿੰਘ ਜੀ ਮੌਜੂਦ ਨੇ। ਸਰਪੰਚ ਸਾਹਿਬ, ਬਹੁਤ ਵੱਡਾ ਕਾਰਜ ਜਿਹੜਾ ਅੱਜ ਚੱਕ ਸ਼ਰੀਫ ਦੀ ਸੰਗਤ ਵੱਲੋਂ ਜਿਹੜਾ ਆਰੰਭਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲੇ ਤਾਂ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੋਲਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਸਾਡੇ ਨਗਰ ਨੇ ਕਾਰਜ ਕੀਤਾ, ਜਿਹਦਾ ਬਾਬਾ ਜੀ ਨੇ ਕਿਹਾ ਵੀ ਸਾਨੂੰ ਵੀ ਪਤਾ ਨਹੀਂ ਇੰਨਾ ਕੁ ਪਿਆਰ ਸਤਿਕਾਰ। ਤੁਸੀਂ ਚਲੋ ਅਹ, ਸਾਡੇ ਬਹੁਤ ਸਤਿਕਾਰਯੋਗ ਹੋ, ਬਾਬਾ ਜੀ ਉਹਨਾਂ ਨੂੰ ਕੜਾ ਜਾਂ ਪੈਸੇ ਜਾਂ ਤਿੰਨ ਮੁੰਦਰੀਆਂ ਜਾਂ ਉਹ ਸਤਿਕਾਰ ਜਿੰਨਾ ਵੀ ਹੋਇਆ, ਅਸਲੀ ਜਿੱਦਾਂ ਬਾਣੀ ਵੀ ਕਹਿੰਦੀ ਹੈ ਨਾ ਵੀ ਜੇ ਪੜ੍ਹ ਪੜ੍ਹ ਗੱਡੀ ਲੱਦੀ ਹੈ, ਤੇ ਮਤਲਬ ਕਹਿਣ ਦਾ ਭਾਵ ਜਿਹੜੀ ਸਾਡੀ ਅਸਲੀ ਜਾਇਦਾਦ ਹੈ ਨਾ, ਉਹ ਜਿਹੜੀ ਅੱਜ ਅਸੀਂ ਦੇਖੀ ਹੈ ਨਾ ਤੁਹਾਡੇ ਸਾਹਮਣੇ, ਤੁਸੀਂ ਦੋ ਘੰਟੇ ਤੋਂ ਬੈਠੇ, ਅਸਲੀ ਜਾਇਦਾਦ ਇਹ ਕਮਾਈ ਬਾਬਾ ਜੀ ਉਹਨਾਂ ਨੇ ਜਿਹੜੀ ਸਦਾ ਨਾਲ ਰਹਿਣੀ।
ਹੂੰ ਹੂੰ।
ਦੇਖੋ, ਅੱਜ ਜਿਹੜੀ ਸੰਗਤ ਬੈਠੀ ਖੁਸ਼ੀਆਂ ਦੇ ਭਰਿਆ ਮੌਕਿਆਂ 'ਚ, ਅੱਜ ਸਾਰੀ ਸੰਗਤ ਰੋ ਪਈ, ਸਾਰੀ ਸੰਗਤ।
ਬਿਲਕੁਲ।
ਉਹ ਵਿਰਾਗ ਦਾ ਮਤਲਬ ਇਹ ਹੈ ਵੀ ਜਿਹੜੇ ਬਾਬਾ ਜੀ ਉਹਨਾਂ ਦੀ ਜਿਹੜੀ ਮਿਹਨਤ ਕੀਤੀ ਸੀ, ਜਿਹੜੀ ਬਾਬਾ ਜੀ ਨੇ ਕਮਾਈ ਕੀਤੀ ਸੀ ਪਿੰਡ 'ਚ ਗੁਰੂ ਦੇ ਚਰਨਾਂ 'ਚ ਰਹਿ ਕੇ, ਉਹ ਵਡਮੁੱਲੀ ਕਮਾਈ ਆ।
ਬਿਲਕੁਲ।
ਉਹ ਅਸੀਂ ਬਾਬਾ ਜੀ ਨੂੰ ਪੱਚੀ ਸਾਲ ਬਾਬਾ ਜੀ ਨੇ ਸਾਡੇ ਪਿੰਡ ਲਾਏ ਆ।
ਹੂੰ।
ਸਾਡਾ ਨਗਰ ਤੇ ਕੀ ਲਾਗੇ ਲਾਗੇ ਦੇ ਨਗਰ ਦੀਆਂ ਬੀਬੀਆਂ, ਮਾਵਾਂ, ਭੈਣਾਂ, ਮੇਰੇ ਵੀਰ ਲਾਗੇ ਲਾਗੇ ਦੇ ਨਹੀਂ ਭੁੱਲ ਸਕਦੇ ਜਿੱਦਾਂ ਦਾ ਇਹਨਾਂ ਦਾ ਨੇਚਰ ਸੀਗਾ। ਮੈਂ ਕਹਿੰਦਾ ਮੇਰੇ ਵੀਰੋ, ਖਾਸ ਕਰਕੇ ਮੈਂ ਗ੍ਰੰਥੀ ਸਿੰਘਾਂ ਅੱਗੇ ਹੱਥ ਜੋੜਦਾ, ਇਹੋ ਜਿਹੀ ਡਿਊਟੀ ਕਰੋ, ਆਹ ਜਾਇਦਾਦ ਕਮਾਓ ਜੇ ਕਿਸੇ ਨੇ ਕਮਾਉਣੀ ਆ।
ਹੂੰ।
ਇਹਨਾਂ ਦੀ ਸੈਲਰੀ ਵੱਲ ਜਾਂ ਉਸ ਚੀਜ਼ ਵੱਲ ਨਾ ਵੇਖੋ ਸਾਰੇ ਗ੍ਰੰਥੀ, ਆਹ ਜਾਇਦਾਦ ਕਮਾਓ ਜਿਹੜੀ ਜਾਣ ਲੱਗੇ ਇਹ ਸਤਿਕਾਰ ਨਾਲ ਹੀ ਜੀਣਾ, ਜਿੰਨੀ ਦਿਨ ਖੁਸ਼ੀ ਨਾਲ ਜੀਣਾ।
ਕੀ ਲੱਗਦਾ ਕਿ ਕਈ ਪਾਠੀ ਸਿੰਘਾਂ ਦੀ ਜਿਹੜੀ ਆ ਫਾਈਨੈਂਸ਼ੀਅਲੀ ਹਾਲਾਤ ਜਿਹੜੇ ਆ ਬੜੇ ਨਾਜ਼ੁਕ ਨੇ, ਕੀ ਲੱਗਦਾ ਕਿ ਸ਼੍ਰੋਮਣੀ ਕਮੇਟੀ ਨੂੰ ਕਿਹੜੇ ਉਪਰਾਲੇ ਕਰਨੇ ਚਾਹੀਦੇ ਕਿ ਜਿਹੜੇ ਆਪਣੇ ਸਿੱਖਾਂ ਦੀ ਜਿਹੜੀ ਹੈ ਪਹਿਲੇ ਨੰਬਰ ਤੇ ਬਾਂਹ ਫੜਨ, ਜਿਹੜਾ ਉਹਨਾਂ ਨੂੰ ਆਪਣੇ ਲੈਵਲ ਤੇ ਨਾਲ ਕਰਨ ਉੱਚੇ ਹੋ ਕੇ, ਜਾਂ ਉਹਨਾਂ ਦੇ ਬੱਚਿਆਂ ਦੀ ਸਟੱਡੀ ਕਰਵਾਈ ਜਾਵੇ ਜਾਂ ਉਹਨਾਂ ਨੂੰ ਜਿਹੜਾ ਅਗਾਂਹ ਲਿਆਂਦਾ ਜਾਵੇ?
ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਅਕਸਰ ਸਾਡੇ ਪਿੰਡ ਦੀ ਪੰਚਾਇਤ ਤੇ ਨਗਰ ਦੇ ਸੀਨੀਅਰ ਬੰਦੇ, ਪ੍ਰਧਾਨ, ਸਾਰੇ ਹੀ ਕਮੇਟੀਆਂ ਦੇ ਵਿੱਚ ਆਪਾਂ ਇਹੋ ਹੀ ਉਪਰਾਲਾ ਕਰਦੇ ਹਾਂ ਵੀ ਸਾਡੇ ਗੁਰਦੁਆਰੇ ਤਿੰਨ ਹੈ ਚੱਕ ਸ਼ਰੀਫ 'ਚ, ਵੀ ਕਿਤੇ ਬਾਬਾ ਜੀ ਨੂੰ ਜਿੰਨਾ ਖੁੱਲਾ ਦਿੱਤਾ ਜਾਵੇ ਗੱਫਾ ਉਨਾ ਹੀ ਦੇਣਾ। ਉਹਦਾ ਕਾਰਨ ਇਹ ਆ ਵੀ ਸਾਡੇ ਤਿੰਨੇ ਗੁਰਦੁਆਰੇ ਦੇ ਬਾਬਾ ਜੀ ਇਦਾਂ ਦੀ ਅਵਸਥਾ ਉਹਨਾਂ ਦੀ ਵੀ ਦੇਖ ਲਓ, ਜੇ ਉਹਨਾਂ ਦੀ ਅਵਸਥਾ ਪੈਸੇ ਨਾਲ ਜੁੜੀ ਹੁੰਦੀ ਨਾ, ਤੇ ਅੱਜ ਆ ਜਿਹੜੀ ਆ ਮਤਲਬ ਟਨਾ ਮੂੰਹ ਸੰਗਤ ਸੇਵਾ ਕਰਨ ਦੀ ਨਾ, ਇਹ ਇਹ ਇਹਨਾਂ ਦੀ ਜਾਇਦਾਦ ਇਹਨਾਂ ਨੇ ਬਣਾਈ ਆ, ਇਹਨਾਂ ਨੇ ਪੈਸੇ ਨਾਲ ਲੱਭ ਲੋਲਚ ਨਹੀਂ ਕੀਤਾ ਤੇ ਨਗਰ ਨੇ ਕੋਈ ਕਸਰ ਨਹੀਂ ਛੱਡੀ।
ਬਣਾਈ, ਬਿਲਕੁਲ।
ਤੇ ਇਹੋ ਹੀ ਮੇਰੀ ਸਾਰੇ ਵੀਰਾਂ ਨੂੰ, ਸਾਰੇ ਦੇਸਾਂ ਵਿਦੇਸ਼ਾਂ 'ਚ ਵੀ ਜਿਹੜਾ ਗ੍ਰੰਥੀ ਜੀ ਦਾ ਕੰਮ ਹੈ ਨਾ, ਡਿਊਟੀ ਹੈ ਨਾ, ਉਹ ਗ੍ਰੰਥੀ ਤੇ ਤਾਂ ਹੀ ਕਰੂਗਾ ਨਾ ਤਨਦੇਹੀ ਨਾਲ, ਵੀ ਜੇ ਉਹਦੀ ਪਿੱਛੇ ਦੀ ਚਿੰਤਾ ਤੁਸੀਂ ਖਤਮ ਕਰ ਦੋਗੇ ਤੇ।
ਬਿਲਕੁਲ।
ਹੁਣ ਦੇਖੋ ਬਾਬਾ ਜੀ ਇੱਥੇ ਆਏ ਸੀ ਨਾ ਜਦੋਂ, ਤੇ ਬਾਬਾ ਜੀ ਦੇ ਦੋਨੇ ਬੇਟੇ ਚੰਗੀ ਐਜੂਕੇਸ਼ਨ ਇਹਨਾਂ ਨੇ ਚੰਗੇ ਕਾਲਜਾਂ 'ਚ ਦਵਾ ਕੇ ਮਤਲਬ ਵਿਦੇਸ਼ 'ਚ ਘੱਲੇ, ਵਿਦੇਸ਼ 'ਚੋਂ ਪੱਕੇ ਪੀਆਰ ਹੋਏ ਆ, ਕਿਉਂਕਿ ਬਾਬਾ ਜੀ ਦੀ ਟੈਨਸ਼ਨ ਚੁੱਕ ਲਈ ਨਗਰ ਨੇ ਸਾਰੇ ਖਰਚੇ, ਤੇ ਫਿਰ ਬਾਬਾ ਜੀ ਨੇ ਤਨਦੇਹੀ ਨਾਲ ਕਮਾਈ ਕੀਤੀ ਨਾ।
ਬਿਲਕੁਲ।
ਇਹੋ ਹੀ ਮੇਰੇ ਵੀਰਾਂ ਨੂੰ ਬੇਨਤੀ ਆ, ਸਾਰੇ ਨਗਰਦਿਆਂ ਨੂੰ, ਵੀ ਜਿਹੜੇ ਗ੍ਰੰਥੀ ਹੈ ਨਾ, ਉਹਨਾਂ ਦੇ ਪੈਸਿਆਂ ਵੱਲ ਨਾ ਵੇਖੋ। ਅਸੀਂ ਆਪ ਇਹਨਾਂ ਦੀ ਕਈ ਵਾਰ ਵਧਾਇਆ ਇਹਨਾਂ ਨੂੰ, ਜਦੋਂ ਜੋ ਇਹਨਾਂ ਨੇ ਜਦੋਂ ਕਹਿਤਾ ਸਾਰਿਆਂ ਨੂੰ ਰਿਕੁਐਸਟ ਕੀਤੀ ਵੀ ਨਹੀਂ, ਇਹਨਾਂ ਦਾ ਕਹਿਣਾ ਨਹੀਂ ਮੋੜਨਾ। ਪਰ ਇਹ ਬਾਬਾ ਜੀ ਨੂੰ ਵੀ ਇੱਕ ਸਪੈਸ਼ਲ ਬੇਨਤੀ ਆ ਸਾਰੇ ਬਾਬਿਆਂ ਨੂੰ, ਜਿੱਦਾਂ ਦੀ ਡਿਊਟੀ ਇਹਨਾਂ ਨੇ ਨਿਭਾਈ ਤੇ ਅੱਜ ਕੱਲੇ ਕੱਲੇ ਸਾਡੀ ਮਾਤਾ, ਚਾਚੀਆਂ, ਤਾਈਆਂ, ਭਰਾਵਾਂ, ਸਾਡਾ ਪ੍ਰਧਾਨ ਜੀ, ਉਹਨਾਂ ਕੋਲ ਤੇ ਬੋਲਿਆ ਨਹੀਂ ਗਿਆ, ਕੱਲਾ ਕੱਲਾ ਬੰਦਾ ਵਿਰਾਗ ਚ ਆਇਆ ਕਿ ਤੁਹਾਡੇ ਸਾਹਮਣੇ।
ਬਿਲਕੁਲ।
ਅੱਜ ਦੋ ਘੰਟੇ ਤੁਸੀਂ ਵੀ ਕਥਾ ਸੁਣੀ, ਤੁਸੀਂ ਇਹ ਨਹੀਂ ਕਿਹਾ ਵੀ ਜਾਣਾ ਕਿਉਂ, ਸੰਗਤ ਹੀ ਇੰਨੀ ਸੀ।
ਹਾਂਜੀ। ਬਿਲਕੁਲ।
ਮੈਂ ਕਹਿੰਦਾ ਅਸੀਂ ਖੁਦ ਹੈਰਾਨ ਆ ਵੀ ਛੋਟੇ ਬੱਚੇ ਤੱਕ ਵੀ ਆਏ ਬਾਬਾ ਜੀ ਨੂੰ ਤੋਰਨ।
ਬਿਲਕੁਲ।
ਤੇ ਮੈਂ ਕਹਿੰਦਾ ਸਾਰੇ ਗ੍ਰੰਥੀ ਸਿੰਘਾਂ ਨੂੰ ਇਦਾਂ ਦੀ ਜਾਇਦਾਦ ਕਮਾਓ ਪਿੰਡ 'ਚ ਰਹਿ ਕੇ।
ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਅੱਖਾਂ ਨਮ ਨੇ ਸਾਰੇ ਪਿੰਡ ਦੀਆਂ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਬਾਬਾ ਜੀ ਨਾਲ ਪਿਆਰ ਹੀ ਬਹੁਤ ਜ਼ਿਆਦਾ ਹੈਗਾ ਸਾਰੇ ਪਿੰਡ ਦਾ ਹੀ। ਬਾਬਾ ਜੀ ਨੇਚਰ ਬਹੁਤ ਹੀ ਵਧੀਆ ਔਰ ਬੇਦਾਗ ਬਾਬਾ ਜੀ ਆ, ਕੋਈ ਇਹਨਾਂ ਦੇ ਦਾਗ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ। ਬੇਦਾਗ ਛੁੱਟੀ ਲੈ ਕੇ ਇਹਨਾਂ ਨੂੰ ਫੌਰਨ ਜਾਣਾ ਸੀ, ਉਸ ਕਰਕੇ ਇਹਨਾਂ ਛੁੱਟੀ ਮੰਗੀ। ਪਿੰਡ ਦੇ ਛੁੱਟੀ ਦੇ ਨਹੀਂ ਰਿਹਾ, ਸਾਰੇ ਕਹਿੰਦੇ ਨਹੀਂ ਬਾਬਾ ਜੀ ਜਾਣ ਦੇਣਾ, ਪਰ ਬਾਬਾ ਜੀ ਕਹਿੰਦੇ ਨਹੀਂ, ਮੇਰਾ ਸਮਾਂ ਵੀ ਲੱਗ ਸਕਦਾ ਵਾ, ਇਸ ਕਰਕੇ ਬਾਬਾ ਜੀ ਨੂੰ ਛੁੱਟੀ ਦਿੱਤੀ ਗਈ, ਨਹੀਂ ਤੇ ਛੁੱਟੀ ਦੇਣ ਵਾਸਤੇ ਕੋਈ ਰਾਜੀ ਨਹੀਂ ਸੀ ਵੀ ਬਾਬਾ ਜੀ ਤੁਹਾਨੂੰ ਨਹੀਂ ਜਾਣ ਦੇਣਾ। ਸਰਪੰਚ ਸਾਹਿਬ ਨੇ ਵੀ ਕਿਹਾ ਬਾਬਾ ਜੀ ਨਹੀਂ ਤੁਸੀਂ ਰੁਕੋ, ਸਾਰਿਆਂ ਨੇ ਕਿਹਾ ਇਹੋ ਗੱਲ, ਪਰ ਬਾਬਾ ਜੀ ਕਹਿੰਦੇ ਵੀ ਨਹੀਂ, ਮੇਰੇ ਵਿਦੇਸ਼ ਦਾ ਟਾਈਮ ਵੀ ਲੱਗ ਸਕਦਾ ਵਾ, ਵੱਧ ਘਾਟਾ ਹੋ ਸਕਦਾ, ਇਸ ਕਰਕੇ ਮੈਨੂੰ ਸੇਵਾ ਮੁਕਤ ਕੀਤਾ ਜਾਵੇ। ਤਾਂ ਅੱਜ ਸਾਰਾ ਪਿੰਡ ਇਕੱਠਾ ਹੋ ਕੇ ਬਾਬਾ ਜੀ ਨੂੰ ਤੋਰਨ ਆਇਆ ਹੋਇਆ।
ਸੋ ਸਾਰੇ ਪਿੰਡ ਦੀਆਂ ਅੱਖਾਂ ਜਿਹੜੀਆਂ ਨਮ ਨੇ, ਬਹੁਤ ਵਿਰਾਗ ਸੰਗਤ ਵਿੱਚ ਵੇਖਣ ਨੂੰ ਅੱਜ ਮਿਲਿਆ। ਕਿਉਂਕਿ ਮੈਂ ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਇਹੋ ਬੇਨਤੀ ਕਰਨਾ ਚਾਹੂੰਗਾ ਸਾਰੀ ਸੰਗਤ ਤਰਫੋਂ ਕਿ ਜਿਹੜੇ ਆ ਰਾਗੀ ਸਿੰਘਾਂ ਦੇ ਜਾਂ ਗੁਰੂ ਕੇ ਵਜ਼ੀਰਾਂ ਦੇ ਬੱਚੇ ਵੀ ਆਈ ਪੀ ਐਸ ਬਣਨ, ਉਹਨਾਂ ਦੀਆਂ ਜਿਹੜੀ ਸਟੱਡੀ ਦੀ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਨੂੰ ਚੁੱਕਣੀ ਚਾਹੀਦੀ ਆ। ਜਿੱਦਾਂ ਕਿ ਇਹ ਚੱਕ ਸ਼ਰੀਫ ਪਿੰਡ ਵੱਲੋਂ ਜਿਹੜਾ ਬਾਬਾ ਜੀ ਨੂੰ ਬਹੁਤ ਵੱਡਾ ਸਾਥ ਦਿੱਤਾ ਗਿਆ, ਇਹ ਸਹਿਯੋਗ ਹੁੰਦਾ ਵਾ ਭਰਾਵਾਂ ਦੇ ਨਾਲ, ਆਪਣੀ ਕੌਮ ਦੇ ਨਾਲ। ਸੋ ਕਮੇਟੀਆਂ ਨੂੰ ਬੇਨਤੀ ਆ ਕਿ ਜੇ ਉਹਨਾਂ ਦੇ ਘਰ ਦਾ ਖਰਚਾ ਤੁਸੀਂ ਚੁੱਕ ਲਓ ਨਾ, ਤੇ ਫਿਰ ਤਨਦੇਹੀ ਦੇ ਨਾਲ ਹਰ ਬੰਦਾ ਚਾਹੁੰਦਾ ਵਾ ਕਿ ਅਸੀਂ ਇਮਾਨਦਾਰੀ ਦੇ ਨਾਲ ਜਿਹੜੀ ਆ ਸੇਵਾ ਨਿਭਾਈਏ। ਇਹ ਸੇਵਾ ਦਾ ਮੁੱਲ ਵਾ ਜਿਹੜਾ ਕਿ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚੀ ਹੈ। ਭਾਈ ਸਾਹਿਬ ਕੁਝ ਕਹਿਣਾ ਚਾਹ ਰਹੇ ਸੀ?
ਮੈਂ ਇਹ ਕਹਿਣਾ ਚਾਹੁੰਦਾ ਵੀ ਬਾਬਾ ਜੀ ਨੇ ਬਾਬਾ ਜੀ ਨੂੰ ਅੱਜ ਅਸੀਂ ਅਲਵਿਦਾ ਕੀਤਾ ਵਾ। ਛੱਬੀ ਤਰੀਕ ਨੂੰ ਅਸੀਂ ਨਵੇਂ ਗ੍ਰੰਥੀ ਸਿੰਘ ਦੀ ਚੋਣ ਕਰਨੀ ਆ।
ਠੀਕ ਹੈ।
ਜਿੱਥੇ ਜਿੱਥੇ ਇਸ ਮਾਧਿਅਮ ਰਾਹੀਂ ਮੇਰੀ ਆਵਾਜ਼ ਜਿਹੜੇ ਮੇਰੇ ਵੀਰਾਂ ਕੋਲ ਜਾਂਦੀ ਆ, ਉਹ ਜਿੱਥੇ ਜਿੱਥੇ ਉਹਨਾਂ ਦਾ ਨੈਟ ਹੈ, ਅਸੀਂ ਬਾਬਾ ਜੀ ਦਾ ਟੈਸਟ ਰੱਖਿਆ ਛੱਬੀ ਤਰੀਕ ਨੂੰ ਦੋ ਵਜੇ ਤੋਂ ਪਹਿਲੇ ਪਹਿਲੇ ਜਿਹੜੇ ਬਾਬਾ ਜੀ ਆ ਗਏ ਉਹਨਾਂ ਦੀ ਐਂਟਰੀ ਪਾਈ ਜਾਊਗੀ। ਛੱਬੀ ਤਰੀਕ ਨੂੰ ਆਪਣਾ ਆਪਣਾ ਜਿਹੜੇ ਜਿੱਥੇ ਮਾਧਿਅਮ ਤੱਕ ਜਾਵੇ, ਛੱਬੀ ਤਰੀਕ ਨੂੰ ਵੱਧ ਤੋਂ ਵੱਧ ਇੱਥੇ ਵਧੀਆ ਤੋਂ ਵਧੀਆ ਰਾਗੀ ਜਥੇ ਛੱਬੀ ਤਰੀਕ ਨੂੰ ਆਪਣਾ ਟੈਸਟ ਦੇ ਕੇ ਇਸ ਜਗ੍ਹਾ ਤੇ ਆਪਣਾ ਕਰ ਸਕਦੇ ਆ।
ਸੋ ਦਰਸ਼ਕੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜਾ ਕਿ ਹੋਰ ਵੀ ਕਮੇਟੀਆਂ ਜਿਹੜੀਆਂ ਇਸ ਤਰ੍ਹਾਂ ਦੇ ਉਪਰਾਲੇ ਕਰ ਸਕਣ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਇਸੇ ਤਰ੍ਹਾਂ ਉਹਨਾਂ ਨਾਲ ਆਏ ਸਰਦਾਰ ਜੀ ਸੋ ਨਿਹਾਲ।
ਦੇਖੋ ਸਰਪੰਚ ਸਾਹਿਬ, ਠੀਕ ਹੈ।
ਸੋ ਨਿਹਾਲ, ਸੋ ਨਿਹਾਲ। ਸਰਦਾਰ ਜਸਪਾਲ ਸਿੰਘ, ਸਰਦਾਰ ਦਲੇਰ ਸਿੰਘ, ਸੋ ਨਿਹਾਲ। ਸਰਪੰਚ ਸਾਹਿਬ ਦਾ ਸਨਮਾਨ ਕੀਤਾ ਗਿਆ ਔਰ ਆਪਣੀਆਂ ਦਿੱਤੀਆਂ ਹੋਈਆਂ ਸੇਵਾਵਾਂ ਦੇ ਪ੍ਰਤੀ। ਬੋਲੇ ਸੋ ਨਿਹਾਲ।